ਸਤਿ ਸ਼੍ਰੀ ਅਕਾਲ ਦੋਸਤੋ, ਮੌਜੂਦ ਹਾਂ ਜੀ ਇਸ ਵੇਲੇ ਸਸਰਾਲੀ ਕਲੋਨੀ ਵਿੱਚ, ਜਿੱਥੇ ਬੰਦ ਤੇ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਤੁਸੀਂ ਉਸੇ ਤਰ੍ਹਾਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਕ ਬੋਟ ਖੜੀ ਹੈ। ਸੋ ਖਬਰ ਤੁਹਾਡੇ ਤੱਕ ਲੈ ਕੇ ਆਏ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਵਾਕਈ ਪੱਤਰਕਾਰ ਨੇ ਜੋ ਖਬਰ ਬਿਲਕੁਲ ਸੱਚ ਦਿਖਾਈ, ਕਿਉਂਕਿ ਸਾਡਾ ਮਕਸਦ ਸੱਚ ਦਿਖਾਣਾ। ਸੋ ਪਹਿਲਾਂ ਤਸਵੀਰ ਤੁਹਾਨੂੰ ਦਿਖਾਵਾਂਗੇ। ਸੋ ਇਹ ਤਸਵੀਰ ਤੁਹਾਨੂੰ ਦੇਖ ਰਹੇ ਹੋਗੇ ਸਾਡੇ ਚੈਨਲ ਰਾਹੀਂ, ਇੱਕ ਬੋਟ ਖੜੀ ਹੈ। ਬੋਟ ਦੇ ਵਿੱਚ ਜਿਹਨੂੰ ਕਹਿ ਸਕਦੇ ਪੰਜਾਬੀ ਚ ਵਰਡ ਬੋਲ ਸਕਦੇ, ਜਿਹਨੂੰ ਕਿਸ਼ਤੀ ਕਹਿੰਦੇ ਨੇ, ਔਰ ਜਿਹੜੀ ਹੈ ਬੋਟ ਜਿਹੜੀ ਹੈ ਇਹ ਤੇਲ ਦੇ ਨਾਲ ਚੱਲਦੀ ਹੈ। ਸੋ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਜਿਹੜੀਆਂ ਤਿਆਰੀਆਂ ਨੇ, ਪ੍ਰਬੰਧ ਨੇ, ਪਰ ਹੈਰਾਨੀ ਤੁਹਾਨੂੰ ਸੁਣ ਕੇ ਹੈਰਾਨ ਹੋ ਜਾਓਗੇ। ਜਦੋਂ ਅਸੀਂ ਇੱਥੇ ਆਏ ਆ ਤੇ ਅਸੀਂ ਇੱਥੇ ਬੋਟ ਵਾਲਿਆਂ ਨਾਲ ਗੱਲ ਕੀਤੀ ਕਿ ਅਸੀਂ ਪਰਲੇ ਪਾਸੇ ਦੇਖਣ ਜਾਣਾ, ਕੀ ਹਾਲਾਤ ਨੇ ਉੱਥੇ ਦੇ, ਕੀ ਮਸ਼ੀਨਾਂ ਜਿਹੜੀਆਂ ਕਿੰਨੀਆਂ ਲੱਗੀਆਂ ਨੇ, ਕੀ ਕੰਮ ਕਰ ਪਾ ਰਹੀਆਂ ਕਿ ਨਹੀਂ ਕਰ ਰਹੀਆਂ। ਜਦੋਂ ਅਸੀਂ ਇਹਨਾਂ ਨੂੰ ਕਿਹਾ ਤਾਂ ਇਹਨਾਂ ਨੇ ਕਿਹਾ ਕਿ ਸਾਡੇ ਬੋਟ ਦੇ ਵਿੱਚ ਤੇਲ ਹੈ ਨਹੀਂ। ਪਰ ਪ੍ਰਸ਼ਾਸਨ ਵੱਡੇ ਵੱਡੇ ਵਾਅਦੇ ਕਰਦਾ ਕਿ ਅਸੀਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਹਰ ਤਰ੍ਹਾਂ ਦੀ ਤਿਆਰੀ ਦੇ ਨਾਲ ਆ। ਪਰ ਕਿੱਡੀ ਹੈਰਾਨਗੀ ਗੱਲ ਆ ਕਿ ਇੱਕ ਛੋਟੀ ਜਿਹੀ ਬੋਟ ਦੇ ਵਿੱਚ ਤੇਲ ਹੈ ਨਹੀਂ, ਤੇ ਦੇਖ ਸਕਦੇ ਹੋ ਕਿ ਮਸ਼ੀਨਾਂ ਵਿੱਚ ਕਿਸ ਤਰ੍ਹਾਂ ਤੇਲ ਜਿਹੜੇ ਇਸਤੇਮਾਲ ਕਰਦੇ ਹੋਏ ਕਿਸ ਤਰ੍ਹਾਂ ਜਿਹੜਾ ਕੰਮ ਕਰਦੇ ਹੋਣਗੇ। ਸੋ ਇਹ ਤਸਵੀਰਾਂ ਨੇ, ਅਗਰ ਪ੍ਰਮਾਤਮਾ ਨਾ ਕਰੇ ਜਿਹੜੇ ਮਸ਼ੀਨਾਂ ਵਾਲੇ ਉੱਧਰ ਲੱਗੇ ਨੇ, ਕੋਈ ਕਿਸੇ ਤਰ੍ਹਾਂ ਦਾ ਵੀ ਕਹਿ ਸਕਦੇ ਢਿੱਲਾ ਮਿੱਠਾ ਹੋ ਜਾਂਦਾ ਤਾਂ ਉਹਨੂੰ ਕਿਸ ਤਰ੍ਹਾਂ ਇੱਥੇ ਲੈ ਕੇ ਆਣਗੇ। ਤਾਂ ਇਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਜਿਹੜਾ ਇਸ ਵੇਲੇ ਸਸਰਾਲੀ ਕਲੋਨੀ ਦੇ ਬੰਦ ਦੇ ਬਿਲਕੁਲ ਅਸੀਂ ਬਿਲਕੁਲ ਨਜ਼ਦੀਕ ਜੋ ਤੁਹਾਨੂੰ ਦਿਖਾ ਰਿਹਾ, ਇੱਕ ਕਿਸ਼ਤੀ ਜਿਹੜੀ ਖੜੀ ਹੈ ਜਿਹਦੇ ਵਿੱਚ ਤੇਲ ਨਹੀਂ ਹੈ। ਤਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਜਿਹੜਾ ਇੱਥੇ ਜਿਹੜਾ ਮੁਲਾਜ਼ਮ ਹੈ ਚਲਾ ਰਿਹਾ ਉਹਦੇ ਉਹਨਾਂ ਵੀ ਗੱਲਬਾਤ ਕਰਾਂਗੇ ਕਿ ਤੇਲ ਕਿੰਨਾ ਦਿੰਦੇ ਨੇ, ਕਿਉਂ ਕਿਉਂ ਨਹੀਂ ਪ੍ਰੋਪਰ ਤੇਲ ਰੱਖਦੇ ਨੇ। ਤਾਂ ਵੀਡੀਓ ਨੂੰ ਵੀ ਜਿਹੜੇ ਨਾਲ ਦੀ ਨਾਲ ਸ਼ੇਅਰ ਵੀ ਕਰਦੇ ਰਹੋ, ਕਮੈਂਟ ਵੀ ਆਪਣਾ ਨਾਲ ਦੇ ਨਾਲ ਸਾਂਝਾ ਕਰਦੇ ਹੋ ਕਿ ਸਰਕਾਰ ਪ੍ਰਸ਼ਾਸਨ ਕੀ ਪੁਖਤਾ ਪ੍ਰਬੰਧ ਹੈ ਜਾਂ ਨਹੀਂ ਹੈ। ਤਾਂ ਵੀਡੀਓ ਵੀ ਜਿਹੜਾ ਨਾਲ ਦੇ ਨਾਲ ਸ਼ੇਅਰ ਕਰਦੇ ਰਹੋ। ਮੌਜੂਦ ਹੈ ਇਸ ਵੇਲੇ ਸਸਰਾਲੀ ਕਲੋਨੀ ਵਿੱਚ, ਜਿੱਥੇ ਇਹ ਕਿਸ਼ਤੀ ਨੂੰ ਜਿਹੜਾ ਵੀ ਚਲਾਉਂਦਾ, ਗੱਲਬਾਤ ਕਰਾਂਗੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਵੀਰੇ? ਖੜੇ ਹੋ ਮਾੜੇ।
ਮੇਰਾ ਨਾਮ ਜਸਵੀਰ ਸਿੰਘ ਜੀ।
ਪਹਿਲੇ ਦੱਸੋ, ਤੁਸੀਂ ਸਰਕਾਰੀ ਕੰਮ ਕਰਦੇ ਤੇ ਪ੍ਰਾਈਵੇਟ?
ਹਾਂਜੀ ਹਾਂਜੀ, ਸਰਕਾਰੀ ਜੀ ਹੈ ਜੀ।
ਸਰਕਾਰੀ। ਤਨਖਾਹ ਤੁਹਾਨੂੰ ਮਿਲਦੀ ਹੋਊਗੀ ਪੂਰੀ?
ਤਨਖਾਹ ਹਜੇ ਤੱਕ ਤਾਂ ਜੀ ਆਈ ਨਹੀਂ।
ਹਜੇ ਆਈ ਨਹੀਂ ਨਾ?
ਹਲੇ ਤੱਕ ਨਹੀਂ ਆਈ ਜੀ।
ਤੇ ਉੱਥੇ ਤੇਲ ਹੈਗਾ ਉਹਦੇ ਵਿੱਚ?
ਨਹੀਂ ਜੀ, ਤੇ ਕਿਤੇ ਵਿੱਚ ਵਿੱਚ ਕਿਸੇ ਟਾਈਮ ਵੀ ਰੁਕ ਸਕਦੀ ਆ।
ਅੱਛਾ, ਕਿਸੇ ਟਾਈਮ।
ਤੇ ਹਾਂ।
ਕਿੰਨਾ ਲੀਟਰ ਤੇਲ ਦਿੰਦੇ ਨੇ?
ਤੇਲ ਆਇਆ ਹੀ ਨਹੀਂ ਜੀ, ਪਰਸੋਂ ਦਾ ਤਾਂ ਮੇਰੇ ਕੋਲ ਪਹੁੰਚੇ ਨਹੀਂ ਤੇਲ।
ਮੰਨ ਲਓ ਜਿਹੜੀ ਮਸ਼ੀਨਾਂ ਲੱਗੀਆਂ ਨੇ ਜਾਂ ਸਾਡੇ ਪੰਜਾਬੀ ਭਾਸ਼ਾ 'ਤੇ ਕੰਮ ਕਰਦੇ ਨੇ, ਕੱਲ੍ਹ ਨੂੰ ਢਿੱਲਾ ਮਿੱਠਾ ਹੁੰਦਾ ਤਾਂ ਉਹਨੂੰ ਕਿਸ ਤਰ੍ਹਾਂ ਲੈ ਕੇ ਆਉਂਗੇ?
ਉਹਨੂੰ ਤਾਂ ਜੀ ਹੁਣ ਜਿਹੜਾ ਮਸ਼ੀਨ ਮਾਲਕ ਆ ਉਹ ਲੈ ਕੇ ਆਉਂਦਾ 2-3 ਲੀਟਰ ਤੇਲ, ਇੰਨਾ ਕੁ ਤਾਂ ਗੇੜੇ 'ਚ ਖਾਈ ਜਾਂਦੀ ਨਾ ਆਉਣ ਜਾਣ 'ਚ ਵੀ। ਉੱਥੋਂ ਵਾਇਆ ਬਹੁਤ ਪੈਂਦਾ, ਘੱਟੋ ਘੱਟ 3-4 ਕਿਲੋਮੀਟਰ ਪੈਂਦਾ ਜੀ ਘੁੰਮ ਕੇ ਜਾਣਾ।
ਤੇ ਪਰ ਪ੍ਰੋਪਰ ਤੇਲ ਦਾ ਫੁੱਲ ਹੋਣਾ ਚਾਹੀਦਾ, ਪ੍ਰਸ਼ਾਸਨ ਚਾਹੀਦਾ ਵੀ ਪੂਰਾ ਤੇਲ।
ਆਏ ਨਹੀਂ ਰਹੇ ਜੀ, ਪਰਸੋਂ ਦਾ ਤੇਲ ਹੀ ਨਹੀਂ ਆ ਰਿਹਾ।
ਹਾਂ।
ਕੀ ਕਰੀਏ ਹੁਣ, ਕਿੱਥੋਂ ਲੈ ਕੇ ਆਈਏ? ਮੈਂ ਤੇਲ ਥੋੜੀ ਪਾਣਾ, ਮੈਂ ਤਾਂ ਚਲਾ ਸਕਦਾ।
ਨਹੀਂ ਨਹੀਂ, ਮੈਂ ਤਾਂ ਵੀ ਤੁਹਾਨੂੰ ਇਹੀ ਪੁੱਛ ਰਿਹਾ, ਤੁਸੀਂ ਕੰਮ ਕਰ ਰਹੇ ਹੋ, ਵਰਕਰ ਹੋ, ਜੋ ਤੁਹਾਨੂੰ ਚੀਜ਼ ਦਓਗੇ ਤਾਂ ਇਸਤੇਮਾਲ ਕਰੋਗੇ। ਠੀਕ ਹੈ ਨਾ?
ਬਿਲਕੁਲ ਜੀ।
ਅਸੀਂ ਤੁਹਾਡੇ ਖਿਲਾਫ ਨਹੀਂ ਬੋਲ ਰਹੇ, ਸਾਡਾ ਮਕਸਦ ਹੈ ਕਿ ਤੁਸੀਂ ਨੌਕਰੀ ਕਰ ਰਹੇ ਹੋ।
ਬਿਲਕੁਲ ਜੀ।
ਠੀਕ ਹੈ ਨਾ?
ਹਾਂਜੀ।
ਮੈਂ ਤੁਹਾਨੂੰ ਪਹਿਲਾਂ ਇਹ ਪੁੱਛਿਆ ਕਿ ਤੁਹਾਨੂੰ ਤਨਖਾਹ ਮਿਲਦੀ ਹੈ ਕਿ ਨਹੀਂ ਮਿਲਦੀ?
ਨਹੀਂ, ਹਜੇ ਤੱਕ ਤਾਂ ਜੀ ਆਈ ਨਹੀਂ ਗੀ।
ਹਾਂ।
ਮੈਂ 12 ਤਰੀਕ ਦਾ ਲੱਗਿਆ ਹਾਂ, ਹਜੇ ਤੱਕ ਤਾਂ ਪੈਸਾ ਕੋਈ ਆਇਆ ਨਹੀਂ।
ਅੱਛਾ। ਅਜੇ ਤੱਕ ਕੋਈ ਨਹੀਂ ਹੈ ਨਾ?
ਹਾਂਜੀ।
ਤਾਂ ਜਿਹੜੇ ਵੱਡੇ ਵਾਅਦੇ ਕਰਦੇ ਨੇ ਕਿ ਅਸੀਂ ਪ੍ਰਸ਼ਾਸਨ ਪੁਖਤਾ ਪ੍ਰਬੰਧ ਨੇ, ਹਰ ਤਰ੍ਹਾਂ ਦੀ ਤਿਆਰੀ ਤੇ ਹੈਗੀ, ਹਰ ਚੀਜ਼ ਦਿੱਤੀ ਗਈ ਹੈ ਮੌਕੇ ਤੇ, ਪਰ ਕੀ ਕਹਿਣਾ?
ਪਰ ਹੁਣ ਮੌਕੇ ਤੇ ਜਿਹੜੀ ਚੀਜ਼ ਖੜੀ ਆ ਉਹ ਤਾਂ ਹਾਜ਼ਰ ਆ ਜੀ। ਹੁਣ ਚੱਲੂ ਤਾਂ ਉਹ ਤੇਲ ਨਾਲ ਹੀ।
ਹਾਂ।
ਤੇਲ ਆਊਗਾ ਤਾਂ ਆਪਾਂ ਹੁਣ ਸਟਾਰਟ ਕਰ ਦੇਣੀ ਹੈ।
ਸੋ ਇਹ ਬਾਈ ਨੇ ਜਿਹੜੇ ਕਿਸ਼ਤੀ ਚਲਾਉਂਦੇ ਨੇ। ਸੋ ਬਾਈ ਵੀ ਇਹ ਤੇਲ ਆਪਣੇ ਘਰੋਂ ਨਹੀਂ ਲੈ ਕੇ ਆਣਗੇ, ਲੈ ਕੇ ਤਾਂ ਆਣ ਜੇ ਇਹਨਾਂ ਨੂੰ ਤਨਖਾਹ ਵੀ ਪੂਰੀ ਮਿਲਦੀ ਹੋਵੇ ਜਾਂ ਸਮੇਂ ਤੇ ਮਿਲਦੀ ਹੋਵੇ। ਤਾਂ ਪਰ ਕਿਤੇ ਨਾ ਕਿਤੇ ਜਿਹੜੀ ਵੱਡੀ ਪ੍ਰਸ਼ਾਸਨ ਦੀ ਇੱਕ ਨਾਕਾਮੀ ਜਿਹਨੂੰ ਕਹਿ ਸਕਦੇ ਆ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਅਸੀਂ ਪੁਖਤਾ ਪ੍ਰਬੰਧ ਨੇ, ਪਰ ਇੱਕ ਛੋਟੀ ਜਿਹੀ ਬੋਟ ਦੇ ਵਿੱਚ ਤੇਲ ਨਹੀਂ ਹੈ ਤੇ ਵੱਡੀਆਂ ਮਸ਼ੀਨਾਂ ਤੇ ਕੀ ਤੇਲ ਹੋਵੇਗਾ, ਕੀ ਕੰਮ ਕਰ ਪਾਣਗੇ? ਸੋ ਇਹ ਤਸਵੀਰਾਂ
ਖੜੀਆਂ ਨੇ, ਉਹ ਵੀ ਮੈਨੂੰ ਲੱਗਦਾ ਹੋ ਸਕਦਾ ਤੇਲ ਉਹਨਾਂ ਦੇ ਵਿੱਚ ਹੈਗੇ ਆ, ਨਹੀਂ ਹੈਗੇ ਆ। ਕਿਉਂਕਿ ਉਹ ਮਸ਼ੀਨਾਂ ਦਾ ਆਪਾਂ ਇਹ ਕਿਹਾ ਸੀ ਨਾ ਵੀ ਜੇ ਇਹ ਮਸ਼ੀਨਾਂ ਨਹੀਂ ਲਿਆ ਕੇ ਉਹਨੂੰ ਡਰੇਨ ਨੂੰ ਸਿੱਧਾ ਕਰਦੇ ਦਰਿਆ ਦੇ ਵਹਾਅ ਨੂੰ, ਵੀ ਆਪਾਂ ਮੱਤੇਵਾੜੇ ਵਾਲਾ ਪੁਲ ਬੰਦ ਕਰਾਂਗੇ। ਇਹਨਾਂ ਨੇ ਮਸ਼ੀਨਾਂ ਦਾ ਆਪਾਂ ਸ਼ਾਮ ਤੱਕ ਦਾ ਟਾਈਮ ਦਿੱਤਾ ਸੀ ਰਾਤ ਨੂੰ।
ਸਾਹਿਬ, ਇਹ ਤਾਂ ਸ਼ੁਕਰ ਕਰੋ ਅਸੀਂ ਵੈਸੇ ਇੱਧਰ ਕਵਰਿੰਗ ਕਰਨ ਵਾਸਤੇ ਆ ਗਏ, ਚਲੋ ਅਸੀਂ ਪਹਿਲੇ ਪਤਾ ਸੱਚ ਲੱਗ ਗਿਆ ਸਾਨੂੰ। ਕੱਲ੍ਹ ਨੂੰ ਪਰਮਾਤਮਾ ਸਾਡੇ ਪੰਜਾਬੀ ਬਹਾਦਰ ਕੰਮ ਕਰਦੇ ਨੇ, ਕੱਲ੍ਹ ਨੂੰ ਨਿੱਕੀ
ਦਿੱਕਤ ਪਰੇਸ਼ਾਨੀ ਆ। ਹੁਣ ਤਾਂ ਮੈਨੂੰ ਇਹ ਵੀ ਸ਼ੱਕ ਹੋਣ ਲੱਗਿਆ ਵੀ ਉਹ ਜਿਹੜੀਆਂ ਮਸ਼ੀਨਾਂ, ਉਹ 'ਚ ਡਰਾਈਵਰ ਵੀ ਹੈਗੇ ਆ, ਨਹੀਂ ਹੈਗੇ, ਜਾਂ ਉਹਨਾਂ 'ਚ ਤੇਲ ਹੈਗਾ ਕਿ ਆਪਾਂ ਉਦਾਂ ਹੀ ਇਹਨਾਂ ਨੇ ਡੰਮੀ ਲਿਆ ਕੇ ਖੜਾ ਦਿੱਤੀਆਂ ਵੀ ਇਹਨਾਂ ਨਾਲ ਥੋੜਾ ਜਿਹਾ ਚੁੱਪ ਕਰਾ ਲਈਏ ਜਨਤਾ।
ਪ੍ਰਸ਼ਾਸਨ ਦਾ ਕਹਿ ਰਿਹਾ ਸੀ ਪੁਖਤਾ ਪ੍ਰਬੰਧ ਨੇ ਜੀ।
ਆਹ ਦੇਖ ਲਓ, ਤੁਹਾਡੇ ਪੁਖਤਾ ਪ੍ਰਬੰਧ ਤੁਹਾਡੇ ਸਾਹਮਣੇ ਹੀ ਆ। ਦੇਖੋ, ਹੁਣ ਤੁਸੀਂ ਦੇਖੋ, ਇਹਨਾਂ ਦੇ ਪ੍ਰਬੰਧਾਂ ਦੀ ਗੱਲ ਸੁਣ ਲਿਓ। ਹੁਣ ਮੈਂ ਇੱਕ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਵੀ ਹਟਿਆ ਵਾਂ ਕਿ ਮੈਂ ਕਿਹਾ ਜੋ ਤੇ ਜੇ ਨਹੀਂ ਮਸ਼ੀਨਾਂ ਚੱਲਦੀਆਂ ਵਾ, ਤੁਸੀਂ ਕਹਿੰਦੇ ਹੋ ਨਹੀਂ ਚੱਲਦੀਆਂ, ਉੱਥੇ ਉਹ ਚੱਲਣ ਯੋਗ ਹੈਗੀਆਂ, ਤਾਂ ਫਿਰ ਤੁਸੀਂ ਬਰਮੇ ਲਿਆਓ, ਬਰਮੇ ਲਿਆ ਕੇ ਚਲਾਓ। ਕਹਿੰਦੇ ਜੀ ਉਹਦੇ ਲਈ ਮਨਜ਼ੂਰੀ ਚਾਹੀਦੀ ਹੈ। ਜਿਹੜੇ ਇੱਥੇ ਪਹਿਲਾਂ ਚੱਲਦੇ ਸੀਗੇ ਬਰਮੇ, ਰਾਤ ਨੂੰ ਜਨਤਾ ਰੌਲਾ ਪਾਉਂਦੀ ਸੀ ਕਿ ਇਹ ਬਰਮੇ ਬੰਦ ਕਰੋ, ਇਹਨਾਂ ਦੇ ਨਾਲ ਹੜ੍ਹ ਆ ਜਾਣੇ ਆ, ਸਾਡੇ ਬੰਨ੍ਹ ਟੁੱਟ ਜਾਣੇ ਆ, ਡੂੰਘੀ ਮਾਈਨਿੰਗ ਕਰਦੇ ਆ, ਇਹ ਕਿਹਦੀ ਮਨਜ਼ੂਰੀ ਦੇ ਨਾਲ ਲੱਗੇ ਆ? ਉਹ ਜਿਹੜੇ ਬਰਮੇ ਚੱਲਦੇ ਸੀ, ਉਹ ਕਿਹਦੀ ਮਨਜ਼ੂਰੀ ਨਾਲ ਚੱਲਦੇ ਸੀ ਉਹ? ਹੁਣ ਇਹ ਜੇ ਪਬਲਿਕ ਦੀ ਸਹੂਲਤ ਦੇ ਲਈ ਪਬਲਿਕ ਕਹਿੰਦੀ ਆ ਇਹ ਇੱਥੇ ਬਰਮੇ ਚਲਾਓ, ਹੁਣ ਇਹ ਕਹਿੰਦੇ ਮਨਜ਼ੂਰੀ ਚਾਹੀਦੀ ਆ। ਉਹ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਜਨਤਾ ਦੇ ਹਿੱਤ ਦੇ ਲਈ ਇਹਨਾਂ ਨੂੰ ਮਨਜ਼ੂਰੀ ਚਾਹੀਦੀ ਆ, ਜੇ ਲੀਡਰਾਂ ਦਾ ਕੋਈ ਉਹ ਮਾਈਨਿੰਗ ਦਾ ਕੰਮ ਚੱਲਦਾ, ਉਹਦੇ ਲਈ ਬਗੈਰ ਮਨਜ਼ੂਰੀ ਤੋਂ ਵੀ ਚੱਲ ਜਾ। ਫਿਰ ਇਹ ਝੂਠ ਬੋਲਦੇ ਨੇ, ਕਹਿੰਦੇ ਇੱਥੇ ਚੱਲਦੇ ਹੀ ਨਹੀਂ ਬਰਮੇ। ਇਹਦੇ ਜਦ ਕਿ ਜਨਤਾ ਗਵਾਹ ਵਾ ਸਾਰੀ। ਇਹਦੇ ਬਰਮੇ ਵੀ ਬਰਮੇ ਚੱਲੇ ਆ, ਤਾਂ ਹੀ ਇਹ ਡੂੰਘੀ ਮਾਈਨਿੰਗ ਹੋਈ ਆ। ਆਹ ਦੇਖੋ, ਜਿਹੜੇ ਕਹਿੰਦੇ ਸੀ ਨਾ ਸਾਡੇ ਪਿੰਡ ਦੇ ਸਾਹਮਣੇ ਨਹੀਂ ਮਾਈਨਿੰਗ ਹੋਈ ਹੈਗੀ, ਮਾਈਨਿੰਗ ਦਾ ਮਤਲਬ ਇਹ ਆ ਵੀ ਆਹ ਮਾਈਨਿੰਗ ਜਿਹੜੀ ਆ ਇੱਥੋਂ ਇੱਥੋਂ ਚੱਲੀ ਆ ਮਾਈਨਿੰਗ। ਆਹ ਦੇਖੋ, ਆਹ ਖੰਭਿਆਂ ਦੇਖੋ, ਇੱਥੋਂ ਆਹੀ ਉੱਥੋਂ ਕੱਟ ਮਾਰ ਕੇ ਦਰਿਆ ਐਂ ਗਿਆ। ਇਹ ਕਦੇ 90 ਡਿਗਰੀ ਤੇ ਨਹੀਂ ਦਰਿਆ ਕੱਟ ਮਾਰਦਾ ਹੁੰਦਾ। ਇਹਨੇ ਹੌਲੀ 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 ਰੇਪ ਹੁੰਦਾ ਐ ਕਰਕੇ ਐ ਜਾਣਾ ਹੁੰਦਾ। ਦਰਿਆ ਕਦੇ ਐ ਥੋੜਾ ਹੁੰਦਾ, ਦਰਿਆ ਐ ਜਾਂਦਾ, ਫਿਰ ਐ ਆ ਜਾਵੇ, ਫਿਰ ਵਾਪਸ ਏਦਾਂ ਮੁੜ ਜਾਵੇ। ਦਰਿਆ ਨੇ ਹੌਲੀ ਹੌਲੀ ਜਿੱਥੋਂ ਨਿਮਾਣ ਮਿਲ ਗਿਆ, ਉਧਰਲੇ ਪਾਸੇ ਨੂੰ ਐ ਕਰਕੇ ਫਿਰ ਐ ਘੁੰਮ ਕੇ ਜਾਣਾ ਹੁੰਦਾ। ਹੁਣ ਦੇਖੋ ਕਿੰਨਾ ਬਾਹਰ ਆ ਗਿਆ, ਕਿੰਨਾ ਖਤਰਾ ਹੋ ਗਿਆ, ਉਹ ਜ਼ਮੀਨ ਸਾਰੀ ਗਈ ਯਾਰ ਸਾਨੂੰ।
ਹੁਣ ਇਹਦੇ ਬਾਰੇ ਕੀ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ, ਜਿਹੜੀ ਦੇਖ ਲਓ ਮੌਕੇ ਤੇ ਅਸੀਂ ਕੁਦਰਤੀ ਅਚਾਨਕ ਕਹਿੰਦੇ ਨੇ, ਪਰਮਾਤਮਾ ਸਾਹਮਣੇ ਬਹਾਨਾ ਬਣਾ ਦਿੰਦਾ ਕਿ ਅਸੀਂ ਇੱਥੇ ਮੌਕੇ ਤੇ ਆਏ ਤੇ ਤੇਲ ਹੀ ਹੈ ਨਹੀਂ ਇਹਦੇ ਵਿੱਚ ਵੇਚ
ਯਾਰ, ਯੂਨੀਅਨਾਂ ਦਾ ਨਾ ਦਿਮਾਗ ਨਹੀਂ ਘੁੰਮਿਆ ਹੋਇਆ ਵੀ ਰੋਜ਼ ਗੱਡੀਆਂ ਦਾ ਤੇਲ ਫੂਕੀ ਜਾਂਦੇ ਆ ਘਰ ਦਾ ਕੰਮ ਛੱਡ ਕੇ। ਪ੍ਰਸ਼ਾਸਨ ਜਿਹੜਾ ਜ਼ਿੰਮੇਵਾਰੀ ਦੇ ਨਾਲ ਕੰਮ ਕਰਦਾ ਹੀ ਨਹੀਂ। ਉੱਚ ਅਧਿਕਾਰੀ ਇੱਥੇ ਆ ਕੇ ਖੜਨ, ਲੋਕ ਦੱਸਣ ਵੀ ਉੱਥੇ ਤੇਲ ਹੈ ਨਹੀਂ, ਮਿੰਟਾਂ 'ਚ ਹੀ ਆ ਜਾਣਾ। ਜਦ ਕੋਈ ਵੱਡਾ ਅਧਿਕਾਰੀ ਇੱਥੇ ਆ ਕੇ ਨਹੀਂ ਖੜਦਾ, ਦੇਖ ਲਓ ਹਾਲ ਦੇਖ ਲਓ। ਤੁਸੀਂ ਦੱਸੋ ਵੀ ਉਹ ਵੱਡੀਆਂ ਮਸ਼ੀਨਾਂ 'ਚ ਤੇਲ ਕਿੱਥੋਂ ਪਾਣਾ ਆ? ਦਾ ਵਿਚਾਰਾ ਲੀਟਰਾਂ 'ਚ ਖਾਂਦਾ, ਉਹਨਾਂ ਦਾ ਡਰਮ ਚੱਕਣੇ ਨੇ। ਤੇਲ ਤਾਂ ਇੱਥੇ ਲੀਟਰਾਂ ਦੇ ਵਿੱਚ ਨਹੀਂ ਇਹਨਾਂ ਕੋਲੋਂ ਪੂਰਾ ਹੁੰਦਾ ਵਾ।
ਕੀ ਕਹਿਣਾ ਚਾਹੋਗੇ Punjab news24 TV channel ਹਮੇਸ਼ਾ ਸੱਚ ਦਿਖਾ ਰਿਹਾ, ਅੱਜ ਵਾਕਈ ਬਿਲਕੁਲ ਸੱਚ ਸਾਹਮਣੇ ਆ ਗਿਆ ਜੀ।
ਦੇਖੋ, ਟੀਵੀ ਜਿਹੜੇ ਚੈਨਲ ਹੈਗਾ, ਜਿਹੜੇ ਇਹ ਲੀਡਰਾਂ ਦੇ ਨਾਲ ਆਉਂਦੇ ਨੇ, ਉਹ ਤਾਂ ਲੀਡਰਾਂ ਦੇ ਹੀ ਹੁੰਦੇ ਨੇ, ਲੇਕਿਨ ਜਿਹੜੇ ਸੱਚ ਇਹੀ ਦਿਖਾਉਂਦੇ ਨੇ। ਮਾੜਾ ਮੋਟਾ ਜਿਹੜੀ ਜਨਤਾ ਇਹ ਤੁਹਾਡੇ ਸਿਰ ਤੇ ਹੀ ਬਚੀ ਹੋਈ ਆ, ਨਹੀਂ ਤਾਂ ਪ੍ਰਸ਼ਾਸਨ ਇੱਥੇ ਕੱਖ ਨਹੀਂ ਕਰਨ ਲੱਗਿਆ। ਆ ਤੁਹਾਡੀ ਖਬਰ ਲੱਗਣੀ ਆ, ਇਹ ਦੌੜੇ ਆਉਣੇ ਆ, ਦੇਖੀ ਹੁਣ।
ਸੋ Punjab news24 TV channel ਦੀ ਟੀਮ ਜਿੱਥੇ ਪਹੁੰਚੀ, ਅਸੀਂ ਪਰਲੇ ਪਾਸੇ ਜਾਣਾ ਸੀ ਤੇ ਕੁਦਰਤੀ ਬਾਈ ਨਾਲ ਗੱਲ ਕੀਤੀ, ਕਿਉਂਕਿ ਬਾਈ ਦੀ ਕੀ ਕਸੂਰ ਹੈ? ਅਸੀਂ ਬਾਈ ਦਾ ਕਸੂਰ ਨਹੀਂ ਕਰਦੇ, ਵਿਚਾਰਾ ਨੌਕਰੀ ਕਰ ਰਿਹਾ, ਕੰਮ ਕਰ ਰਿਹਾ। ਪਰ ਦੇਖੋ ਕਿੱਡੀ ਵੱਡੇ ਇੱਕ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪ੍ਰਸ਼ਾਸਨ ਪੁਖਤਾ ਪ੍ਰਬੰਧ ਨੇ, ਪਰ ਕਿਤੇ ਨਾ ਕਿਤੇ ਜਿਹੜੇ ਵਾਅਦੇ ਜਿਹੜੇ ਫਿੱਕੇ ਨਜ਼ਰ ਆ ਰਹੇ ਨੇ। ਪ੍ਰਮਾਤਮਾ ਨਾ ਕਰੇ, ਉੱਧਰ ਸਾਡੇ ਪੰਜਾਬੀ ਭਰਾ ਲੱਗੇ ਨੇ, ਅਗਰ ਕੋਈ 19 21 ਹੁੰਦੀ ਤਾਂ ਕੌਣ ਜ਼ਿੰਮੇਵਾਰ ਹੈ? ਹੁਣ ਤਾਂ ਜੋ ਕਿ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ, ਗੂੜ੍ਹੀ ਨੀਂਦ ਸੁੱਤਾ, ਉੱਠ ਖੜੇ। ਧੰਨਵਾਦ ਜੀ।